ਭਾਈ ਮੇਰੀ ਭਾਨੇ ਨਾਲ ਗੱਲ ਹੋ ਗਈ ਭਾਨਾ ਘੱਡੀ 'ਚ ਬੈਠਾ ਮੈਂ ਹੁਣ ਗੱਲ ਤੁਹਾਡੇ ਨਾਲ ਕਰਾ ਦੇਵਾ ਸਪੀਕਰ ਤੇ ਲਾ ਹੀ ਦੇ ਇੱਕ ਮਿੰਟ ਖੜ੍ਹ ਜਾਓ ਆਪਾਂ ਸਾਰਿਆਂ ਨੂੰ ਇੱਕ ਮਿੰਟ ਇਹ ਥੱਲੇ ਹੋਈ ਜ਼ੋਰ ਨਾਲ ਖੜ੍ਹ ਜਾਓ ਮੈਂ ਅਮਰੇ ਨੂੰ ਬੋਲ ਲਾਣਾ ਖੜਾ ਮਰੇ ਭਾਈ ਬੋਲੋ ਨਾ ਆਪਾਂ ਥੋੜੀ ਹੋਰ ਇੱਕ ਵਾਰ ਖੜ੍ਹ ਜਾ ਛੋਟੇ ਵੀ ਫੋਨ ਕਰ ਲੈ ਪਲੀਜ਼ ਹੈ ਕਿ ਜਦੋਂ ਚੱਲਦਾ ਹੈ ਨਾ ਕਿ ਕੌਣ ਆ ਗਿਆ ਜਾਂਦੇ ਨਹੀਂ ਇੱਕ ਮਿੰਟ ਖੜ੍ਹ ਜਾਓ ਸਪੀਕਰ ਤੇ ਲਾਇਆ ਹੋਇਆ ਸੰਗਤ ਸੁਣਨਾ ਚਾਹੁੰਦੀ ਆ ਕਿ ਇਹ ਰਾਜ ਉਹਨਾ ਮੋੜ ਕੇ ਲੈਣ ਦੱਸੀ ਕਿੱਥੇ ਜਾ ਗਿਆ ਹਾਂ ਮੈਂ ਰਾਜ ਤੂਰੀ ਨਿਕਲਿਆ ਆਪਣਾ ਤੂਰੀ ਤੂਰੀ ਪਹੁੰਚ ਕੇ ਤੂਰੀ ਬਰੇ ਕਸਾ ਬੰਦਾ ਧਿਆਨ ਨਾਲ ਸੁਣ ਲੋ ਅੱਜ ਤਾਂ ਇੱਕ ਗੱਲ ਤੇ ਮੋਰ ਲਾਦੀ ਪੱਕੀ ਪੰਜਾਬ ਦੇ ਲੋਕਾਂ ਨੇ ਵੀ ਜਿਹੜੀ ਜਵਾਨਵਦੀ ਭਵਤ ਕਰਨੀ ਚਾਹੁੰਦਾ ਧਰਾ ਕੇ ਧਮਗਾ ਕੇ ਕਟਾ ਕੇ ਵੀਡੀਓ ਬਣਾ ਕੇ ਨੰਗੇ ਕਰਾ ਕੇ ਸੀਸ ਤੋਂ ਛੱਦਰ ਕਰਾ ਕੇ ਜਵਾਬੰਦੀ ਕਰਨੀ ਚਾਹੁੰਦਾ ਸੀ ਉਹਦੇ ਮੋਰਾਂ ਪਜਾ ਦੇ ਲੋਕਾਂ ਦਾ ਵੀ ਭੰਦ ਭੁੱਲ ਜਾ ਇਹ ਮੁਕਾਦਮੇ ਦੇ ਪੱਧਰ ਵੀ ਜਵਾਬੰਦੀ ਬੋਲਾਹ ਰਾਹ ਪਰ ਮੈਂ ਵੀਰ ਨਹੀਂ ਮਰੀ ਆਪਣੀ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਪੰਜਾਬ ਦੇ ਲੋਕਾਂ ਦਾ ਕਿ ਜਿਨ੍ਹਾਂ ਨੇ ਬਹੁਤ ਬਹੁਤ ਝੱਲਿਆ ਵੀ ਖਾਣ ਕਿਆ ਦਰਾਵੇ ਦਿੱਤੇ ਕੇ ਬੰਕਾਂ ਦੀ ਮਾਲੀਆ ਰੰਗੀਆਂ ਬੈਰੀਕਾਡ ਵੀ ਲਾਏ ਪਰ ਤੁਸੀਂ ਪੰਜਾਬ ਦੇ ਲੋਕ ਦਿਖਾ ਦੇ ਅੰਤਰੀਕ ਨੂੰ ਕਿ ਜਦੋਂ ਪੰਜਾਬ ਧਾਰ ਲੈਂਦਾ ਜਦੋਂ ਇੱਕ ਵਾਰੀ ਮਸਕੇ ਕਰ ਦੋ ਤੁਰਨਦੇ ਪੰਜਾਬ ਦੇ ਲੋਕ ਬਿਲਕੁਲ ਲੋਕਾਂ ਨੂੰ ਰੋਕ ਨਹੀਂ ਸਕਦੇ ਪਰ ਇਸ ਸਨਿਆ ਕਰਾ ਕਾਲਾ ਐਸੇ ਹੀ ਮੇਰੀ ਬੇਨਤੀ ਆ ਬਾਈ ਕਿ ਜਿੰਨਾ ਆਪਾਂ ਬੈਠਣਾ ਖੜ੍ਹਦੇ ਹਰੇ ਆਪਾਂ ਜਾਣਾ ਨਹੀਂ ਬਾਈ ਬਣ ਕੇ ਆਪਾਂ ਆਹ ਹਾਂ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਤੁਸੀਂ ਇਸ ਤਰੀਕ ਆਹ ਤਰੀਕ ਜਲਦੀ 10 ਮਿੰਟ ਦੇ ਅੱਪਾ ਗੱਲਾਂ ਬਾਤਾਂ ਕਰਦੇ ਆ ਇੰਨੇ ਉਹ ਆ ਹੀ ਜਾਣਾ ਉਹਨੇ ਕੋਈ ਗੱਲ ਨਹੀਂ ਤੁਹਾਨੂੰ ਬੇਨਤੀ ਆ ਕਿ ਤੁਸੀਂ ਬੈਠ ਜਾਓ ਮੇਰੀ ਗੱਲ ਜਿਹੜੀ ਹੋਈ ਆ ਆਪਣੇ ਦੇ ਨਾਲ ਸ਼ਾਸਤਰ ਦੇ ਨਾਲ ਭੰਨੇ ਇੰਨਾ ਗਿਆ ਕਿਉਂਕਿ ਨਾ ਇਹ ਬੰਦੇ ਟਾਈ ਫੈੜਨਾ ਦਿਖੜਿਆ ਪਿਆ ਹੋਵੇ ਸਾਨੂੰ ਪਤਾ ਹੀ ਹੈ ਜੇਲ੍ਹਾਂ ਦੇ ਵਿੱਚ ਵੀ ਇਹ ਕੀ ਕੁਝ ਬੰਦਿਆਂ ਨੂੰ ਦੇ ਜੰਦੇ ਆ ਇਹੋ ਜਿਹੇ ਮਾਹੌਲ ਵੀ ਹੁੰਦੇ ਨੇ ਪਰ ਕੋਈ ਗੱਲ ਨਹੀਂ ਉਹ ਇਧਰੋਂ ਧੂਰੀ ਟੱਪਿਆ ਆ ਮੈਂ ਇਧਰੋਂ ਆਊਗਾ ਬਾਈ ਤੇ ਆਪਾਂ ਸਾਰੇ ਸਵਾਗਤ ਕਰਕੇ ਇਹ ਮੈਂ ਫੇਰ ਵਾਰ-ਵਾਰ ਕਹਿਣਾ ਇਹ ਜਿੱਤ ਤੁਹਾਡੀ ਆ ਇਹ ਜਿੱਤ ਪੰਜਾਬ ਦੀ ਆ ਇਹ ਪੰਜਾਬ ਦੇ ਲੋਕਾਂ ਦੀ ਆ ਕਿ ਤੁਸੀਂ ਅੱਜ ਜੇ ਅੱਜ ਭਾਨੇ ਨੂੰ ਗੱਡ ਕੇ ਲਿਆਏ ਹੋ ਭਾਨਾ ਹਮੇਸ਼ਾ ਤੁਹਾਡੀ ਆਵਾਜ਼ ਮੈਂ ਉਮੀਦ ਕਰਦਾ ਭਾਨਾ ਛੋੜਾ ਭਰਾ ਕਿਉਂ ਭਾਨਾ ਬਿਨਾ ਬੋਵੇ ਬਿਨਾ ਝੁਕੇ ਤੁਹਾਡੀ ਆਵਾਜ਼ ਬਰੰਦ ਕਰਦਾ ਰਹੂਗਾ ਕੋਈ ਕਦੇ ਨਾ ਦਬਿਆ ਸੀ ਮੈਂ ਨਾ ਕਦੇ ਦਬੂਗਾ ਸੋ ਮੈਂ ਬੱਬੂ ਤੋਂ 2 ਮਿੰਟ ਬੋਲਣਾ ਚਾਹੁੰਦਾ ਮੇਰੇ ਆਲਮ ਧੰਨਵਾਦ